ਫਿਰ ਨਤੀਜਾ ਇਹ। ਜੈ ਸ਼੍ਰੀ ਰਾਮ। ਗਊ ਹੱਤਿਆ ਬੰਦ ਕਰੋ, ਗਊ ਤਸਕਰੀ ਬੰਦ ਕਰੋ, ਗਊ ਤਸਕਰੀ ਬੰਦ ਕਰੋ, ਗਊ ਹੱਤਿਆ ਬੰਦ ਕਰੋ। ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲਾਈਟ ਆ ਰਹੀ ਹੈ ਦੀਪਕ?
ਹਾਂਜੀ ਹਾਂ, ਓਕੇ ਆ।
ਐਦਾਂ ਨਹੀਂ, ਇੱਧਰ ਦੇਖ ਦੀਪਕ, ਇਸ ਤਰ੍ਹਾਂ ਕਰਕੇ ਬਣਾ ਦੂਜੇ ਪਾਸੇ ਨੂੰ। ਇਹ ਕਹਿੰਦਾ ਰੋਟੀ ਖਾਣ ਵਾਂਗੇ ਸੀਗਾ ਮੁੰਡਾ ਜੀ ਉੱਧਰੋਂ। ਨਾਮ ਦੱਸੋ ਜੀ।
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗੋਰਕਸ਼ਾ ਦਲ।
ਇਹ ਜਿਹੜੀ ਤੁਸੀਂ ਗੱਡੀ ਫੜੀ ਹੈ, ਕੀ ਪਿੱਛੇ ਕਾਰਨ ਕੀ ਇਹਦਾ?
ਇਹ ਗੱਡੀ ਹਨੀ ਜੀ, ਵਿਕਾਸ ਜੀ, ਬਾਬਾ ਸ਼ੰਕਰਾਨੰਦ ਜੀ, ਅਸੀਂ ਸਾਰਿਆਂ ਨੇ ਛੇ ਮਹੀਨੇ ਪਹਿਲਾਂ ਵੀ ਇਹ ਗੱਡੀ ਫੜੀ ਸੀ। ਅੱਜ ਵੀ ਇਹ ਗੱਡੀ ਜਦੋਂ ਅਸੀਂ ਆ ਰਹੇ ਸੀ ਤੇ ਸਾਨੂੰ ਇਹ ਜਿਹੜਾ ਨੰਬਰ ਨਜ਼ਰ ਆਇਆ ਗੱਡੀ ਦਾ, ਤੇ ਹਨੀ ਨੇ ਦੱਸਿਆ ਵੀ ਇਹ ਗੱਡੀ ਤਾਂ ਆਪਾਂ ਪਹਿਲਾਂ ਵੀ ਫੜੀ ਹੋਈ ਹੈ, ਇਹਦੇ 'ਚ ਗਊਵੰਸ਼ ਹੋ ਸਕਦਾ। ਅਸੀਂ ਇਸ ਨੂੰ ਪਿੰਡਾਂ 'ਚ ਇਸਨੇ ਗੱਡੀ ਵਾੜ ਕੇ ਕਈ ਘੰਟੇ ਪਿੰਡਾਂ 'ਚ ਇਹ ਘੁਮਾਉਂਦਾ ਰਿਹਾ। ਜਦੋਂ ਇਹ ਸ਼ਹਿਰ 'ਚ ਨਿਕਲਿਆ, ਚੌਂਕ 'ਚ ਅਸੀਂ ਜਦੋਂ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕਰੀ ਤਾਂ ਇਹਨੇ ਫਿਰ ਵੀ ਭਜਾਉਣ ਦੀ ਕੋਸ਼ਿਸ਼ ਕਰੀ। ਇੱਥੇ ਅੱਗੇ ਕੋਈ ਟਰੱਕ ਖੜ੍ਹਿਆ ਸੀ, ਇਸ ਕਰਕੇ ਇਹ ਗੱਡੀ ਰੁਕ ਗਈ ਤੇ ਜਦੋਂ ਦੇਖਿਆ ਇਹਦੇ ਅੰਦਰ ਗਊਵੰਸ਼ ਭਰਿਆ।
ਇਹ ਜਿਹੇ ਘਟਨਾਵਾਂ ਬਾਰ-ਬਾਰ ਦੇਖਣ ਨੂੰ ਮਿਲੀਆਂ ਗਊ ਤਸਕਰੀ ਦੀਆਂ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਸਰਕਾਰ ਨੂੰ ਸਾਡੇ ਚੈਨਲ ਰਾਹੀਂ?
ਸਰਕਾਰ ਜਿਸ ਤਰ੍ਹਾਂ ਬੇਅਦਬੀ ਤੇ ਰੋਕਣ ਵਾਸਤੇ ਇਸ ਸਮਾਣਾ ਦੇ ਅੰਦਰ ਚਾਰ ਸੌ ਫੁੱਟ ਉੱਚੀ ਟਾਵਰ ਤੇ ਬੈਠਿਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗ ਰਹੀ। ਗਊ ਹੱਤਿਆ ਵੀ ਹੋ ਰਹੀ ਆ, ਇਹ ਵੀ ਬੇਅਦਬੀ ਆ। ਜੇ ਸਰਕਾਰ ਕਾਨੂੰਨ ਬਣਾਉਂਦੀ ਆ ਸਖਤ, ਤਾਂ ਗਊ ਹੱਤਿਆ ਦਾ ਵੀ ਸਖਤ ਕਾਨੂੰਨ ਬਣਾਇਆ ਜਾਵੇ।
ਇਹਨੇ ਪਿੰਡਾਂ 'ਚ ਵਾੜ ਲਈ ਸੀ ਗੱਡੀ, ਕਿਉਂਕਿ ਇਹ ਗੱਡੀ ਪਹਿਲਾਂ ਵੀ ਛੇ ਮਹੀਨੇ ਪਹਿਲਾਂ ਸਾਡੇ ਹਨੀ ਜੀ ਹੈ, ਅਸੀਂ ਸਾਰਿਆਂ ਨੇ ਡਿੜਵੇ ਇਹ ਗੱਡੀ ਰੋਕੀ ਸੀ, ਠੀਕ ਹੈ। ਉਦੋਂ ਵੀ ਇਹ ਗਊ ਵੰਸ਼ ਲੈ ਕੇ ਜਾ ਰਿਹਾ ਸੀ। ਅੱਜ ਇਹੀ ਨੰਬਰ ਦੀ ਗੱਡੀ ਸਰ ਜਦੋਂ ਸਾਨੂੰ ਟੱਕਰੀ ਤਾਂ ਹਨੀ ਜੀ ਨੇ ਕਿਹਾ ਕਿ ਬਾਬਾ ਜੀ, ਆਪਾਂ ਇਹ ਗੱਡੀ ਪਹਿਲਾਂ ਪਕੜੀ ਸੀ। ਅਸੀਂ ਇਸ ਗੱਡੀ ਦਾ ਮ- ਜਦੋਂ ਪਿੱਛਾ ਕੀਤਾ ਤਾਂ ਇਹਨੇ ਪਿੰਡਾਂ 'ਚ ਗੱਡੀ ਵਾੜ ਲਈ। ਦੋ ਢਾਈ ਘੰਟੇ ਸਾਨੂੰ ਹੈਰਾਨ ਕਰਦਾ ਰਿਹਾ। ਇਹਨੇ ਬਹੁਤ ਗੱਡੀ ਭਜਾਈ, ਸਾਈਡਾਂ ਵੀ ਮਾਰੀਆਂ। ਆ ਕੇ ਸਮਾਣੇ ਜਦੋਂ ਸੜਕ ਤੇ ਚੜਿਆ, ਫਿਰ ਅਸੀਂ ਇਹਦੀ ਗੱਡੀ ਘੇਰ ਲਈ ਤੇ ਇਹਦੇ 'ਚ ਦੇਖਿਆ ਗਊ ਵੰਸ਼ ਹੀ ਸੀ।
ਹੁਣ ਤੁਸੀਂ ਸ਼ਾਸਨ ਪ੍ਰਸ਼ਾਸਨ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਊ ਤਸਕਰੀ ਦੇ ਖਿਲਾਫ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਦੁਬਾਰਾ ਨਾ ਉਹ ਬੰਦਾ ਬਾਹਰ ਆਵੇ, ਨਾ ਗੱਡੀ ਦੀ ਜ਼ਮਾਨਤ ਹੋਵੇ।